ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਕਈ ਦਿਨਾਂ ਦਾ ਜੀ ਅਲਝਾਵਾ ਜਿਹਾ ਪਿਆ ਹੋਇਆ ਸੀ ਵੀ ਸੰਦੀਪ ਕਹਿੰਦੀ ਸੀ ਵੀ ਡੈਡੀ ਨੂੰ ਮਿਲ ਕੇ ਆਉਣਾ, ਡੈਡੀ ਨੂੰ ਮਿਲ ਕੇ ਆਉਣਾ। ਅਹ ਵਿੱਚ ਹੁਣ ਵਿਆਹ ਦਾ ਵੀ ਕੰਮ ਸ਼ੁਰੂ ਹੋ ਜਾਣਾ ਜੀ, ਜਿਹੜੀ ਅਸੀਂ ਨਾਨਕ ਸੱਕ ਲਾ ਕੇ ਆਉਣੀ ਆ, ਵੀ ਉੱਧਰ ਵੀ ਜਾਣਾ, ਉਹਨਾਂ ਦੇ ਵੀ ਪ੍ਰੋਗਰਾਮ ਸ਼ੁਰੂ ਹੋ ਜਾਣਾ। ਤੇ ਅੱਜ ਪ੍ਰੋਗਰਾਮ ਬਣ ਗਿਆ ਜੀ ਸਾਡਾ ਜਾਣ ਦਾ। ਤੇ ਤੁਸੀਂ ਪੋਜ਼ਿਟਿਵ ਟਾਕ ਤੇ ਵੀਡੀਓ ਦੇਖੀ ਹੋਣੀ ਵੀ ਸੁੱਖੋ ਭੈਣ ਜੀ ਕਹਿੰਦੀ ਮੈਂ ਵੀ ਜਾਊਂਗੀ ਨਾਲ, ਪਰ ਸੁੱਖੋ ਭੈਣ ਜੀ ਜਾਊਂਗੀ ਤਾਂ ਤਾਂ ਨਾਲ ਜੇ ਉਹ ਸਹੀ ਹੋਊਗੀ। ਪਹਿਲਾਂ ਤਾਂ ਮੈਂ ਵੀ, ਅਸੀਂ ਵੀ, ਮੈਂ ਔਰ ਸੰਦੀਪ ਨੇ ਵੀ ਕੈਂਸਲ ਕਰਤਾ ਤਾ ਜੀ ਜਾਣਾ, ਵੀ ਰਹਿਣ ਦਿੰਦੇ ਵੀ ਦੀਦੀ ਢਿੱਲੀ ਆ। ਪਰ ਪੰਗਾ ਹੋ ਗਿਆ, ਹੁਣ ਦੀਦੀ ਆਕੜ ਕੇ ਬਹਿ ਗਈ, ਕਹਿੰਦੀ ਵੀ ਨਾ ਤੁਸੀਂ ਜਾਓ, ਤੁਸੀਂ ਪ੍ਰੋਗਰਾਮ ਬਣਾਇਆ ਵਾ। ਵੀ ਫਿਰ ਉਧਰ ਜੈਸਮੀਨ ਦੇ ਵੀ ਪ੍ਰੋਗਰਾਮ ਹੈਗਾ, ਵੀ ਜਿਹੜੀ ਉਹਨਾਂ ਨੇ ਆਪਣੀ ਅਹ ਜੈਸਮੀਨ ਦੀ ਜਠਾਣੀ ਦਾ ਜੀ ਚੌਂਕੇ ਦਾ ਜਿਹੜਾ ਪ੍ਰੋਗਰਾਮ ਹੈ ਉਹ ਕਰਨਾ, ਵਿੱਚ ਉਧਰ ਵਿਆਹ ਸ਼ੁਰੂ ਹੋ ਜਾਣਾ, ਵੀ ਫਿਰ ਤੁਹਾਡੇ ਕੋਲ ਟਾਈਮ ਹੀ ਨਹੀਂ ਰਹਿਣਾ ਹੈਗਾ, ਵੀ ਉਧਰ ਡੈਡੀ ਕੋਲ ਵੀ ਜਾਣਾ ਜ਼ਰੂਰੀ ਹੈ, ਡੈਡੀ ਵੀ ਇੱਧਰ ਦਿਲ ਹੌਲਾ ਜਿਹਾ ਕਰੀ ਜਾਂਦਾ। ਤੇ ਇੱਕ ਸੰਦੀਪ ਦੇ ਪਿੰਡ ਪ੍ਰੋਗਰਾਮ ਵੀ ਹੈਗਾ ਹੈ, ਤੇ ਉੱਥੇ ਮੱਥਾ ਵੀ ਟੇਕ ਕੇ ਆਉਣਾ। ਤੇ ਹੁਣ ਮੈਂ ਤੁਹਾਨੂੰ ਮਿਲਾਉਂਦਾ ਜੀ ਉਹਨਾਂ ਨਾਲ, ਤੁਸੀਂ ਬਲੌਗ ਦੇ ਨਾਲ ਬਣੇ ਰਹੋ। ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦਾ ਵਿਚਾਰੀ ਦੇ ਨਾ ਘਾਟਾ ਪੈ ਗਿਆ। ਦਿਖਾਈ, ਦਿਖਾ ਤਾਂ ਦੇ, ਲੈ, ਆਏ ਨਾ ਕਰ, ਸਾਰਾ ਹੱਥ ਖੋਲ। ਇਹ ਵਿਚਾਰੀ ਨਹੁੰ ਲਵਾ ਕੇ ਆਈ ਸੀ, ਘਾਟਾ ਪੈ ਗਿਆ।
ਮੇਰੇ ਘਰ ਵਾਲੇ ਨੇ ਜੀ ਡਾਇਮੰਡ ਦੀ ਰਿੰਗ ਪਾਈ ਤੀ।
ਡੈਡੀ ਦਾ ਤਾਂ ਡੈ- ਹਾਂ, ਡੈਡੀ ਨੂੰ ਤਾਂ ਹਜੇ ਥੋੜਾ ਜਿਹਾ ਘੱਟ ਮਿਲਣ ਦਾ ਉਤਸ਼ਾਹ ਹੈ। ਇੱਕ ਕਹਿੰਦੀ ਨਹੁੰ ਜ਼ਰੂਰ ਲਵਾ ਦਿਓ ਮੇਰੇ, ਮਿੰਨਤਾਂ ਕਰਦੀ ਵਿਚਾਰੀ ਸੀ। ਕੋਈ ਨਹੀਂ ਲਵਾ ਦੂੰਗਾ, ਟੈਨਸ਼ਨ ਨਾ ਲਿਓ।
ਹੈ ਵੀ ਕਿੱਕਣਾ ਜੋੜ ਲੈਣਾ ਮੈਂ।
ਉਹ ਤਾਂ ਖੋਏ ਗਿਆ। ਇੱਧਰ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹਾਂ, ਕੀ ਹਾਲ ਆ?
ਠੀਕ ਹੈ ਜੀ।
ਅੱਜ ਸਾਜਰੇ ਕਾਤੇ ਆ ਗਿਆ ਸਕੂਲ ਤੇ?
ਹਾਫ ਡੇ ਹੋਇਆ।
ਹੈਂ?
ਹਾਫ ਡੇ।
ਹੈਂ?
Half day.
Half day ਤਾਂ ਹੈਗਾ। ਪੜ੍ਹਾਈ ਕਿਹੋ ਜਿਹੀ ਚੱਲਦੀ? ਤੂੰ ਅੱਧੀਆਂ ਬਾਹਾਂ ਦੀ ਟੀ-ਸ਼ਰਟ ਪਾ ਕੇ ਬਹਿ ਗਿਆ।
ਦੁਪਹਿਰੇ ਨੂੰ ਕਹਿੰਦਾ ਗਰਮੀ ਹੁੰਦੀ, ਮੈਂ ਪਹਿਲਾਂ ਕਿਹਾ ਤਾਂ ਕਹਿੰਦਾ ਵੀ
ਦੁਪਹਿਰ ਨੂੰ ਤਾਂ ਬਥੋਗਾ।
ਜਦ
ਧੁੱਪਾਂ ਏ।
ਹਾਂ
ਜਦ ਹੁਣ ਇਹਨੇ ਖੇਡਣਾ ਨਾ,
ਜਦੋਂ ਹੂੰ
ਹਾਂ
ਉਹਦੇ ਕਰਕੇ ਇਹਨੂੰ ਗਰਮੀ ਲੱਗਣੀ।
ਹੂੰ
ਹਾਂ, ਸਰੀਰ ਨੂੰ ਗਰਮੀ ਆ ਜਾਂਦੀ ਆ, ਉਹਦੇ ਕਰਕੇ ਆ।
ਸਹੀ ਗੱਲ ਆ, ਸਹੀ ਗੱਲ ਆ। ਮੈਂ ਚੱਲੀ ਆ ਜੀ ਆਪਣੇ ਡੈਡੀ ਨੂੰ ਮਿਲਣ।
ਹਾਂ, ਤੇ ਇੱਕ ਨੌ ਲਾਉਣਾ ਜੀ ਆ।
ਆ ਬਸ ਇੱਕੋ ਗੱਲ ਦੇ ਮਗਰ ਪੈ ਜਾਂਦੇ ਨੇ ਆ।
ਮਾਸੀ।
ਤਾਂ ਕਿਹਾ ਨਾ ਮੈਨੂੰ ਵੀ ਨੌ ਲਾਉਣਾ।
ਕੀ ਕਿਹਾ ਮੈਂ? ਕੀ ਕਿਹਾ ਮੈਂ?
ਲੈ ਹੁਣ ਹੋ ਜਾ ਖੜੀ, ਆ ਜਾ ਕਹਾਂ ਨੂੰ।
ਡੈਡੀ ਆ ਜਾ ਕੁਛ। ਮਾਸੀ ਮੇਲਾ ਮੇਲੇ ਜਾਊਂਗਾ।
ਹਾਂ।
ਮੇਲਾ ਤਾਂ ਕੱਲ੍ਹ ਨੂੰ ਆ।
ਫਿਰ ਚੱਲੂਗੇ।
ਮੁੜ ਆਉਣਾ ਮੈਂ ਤਾਂ ਸ਼ਾਮ ਨੂੰ।
ਪੁੱਛ ਲਾ, ਦੱਸ ਦੇ ਮੰਮੀ ਨੂੰ, ਪੁੱਛ ਸਟੋਰੀ ਜਿਹਦੇ ਕੋਲ ਸੱਜਰੇ ਸੱਜਰੇ ਮੇਰਾ ਵਿਰੋਧ ਹੁੰਦਾ।
ਮੈਂ ਜਾਣਾ, ਮੈਂ ਜਾਣਾ ਹੈ।
ਕੱਲ੍ਹ ਉੱਪਰ ਹੋਰ ਪਾਸੇ ਜਾਣਾ।
ਕਿੱਥੇ
ਸਰਪ੍ਰਾਈਜ਼।
ਮੇਰਾ ਤਾਂ ਆਪ ਕੈਂਸਲ ਹੋ ਗਿਆ।
ਨਹੀਂ ਜਾਣਾ ਹੈ?
ਮੈਂ ਤਾਂ ਆਪ ਰੋਂਦੀ ਆ।
ਜਾਣਾ ਮੰਮੀ।
ਉੱਥੇ ਕਿਹੜੇ ਮੈਨੂੰ ਪਤਾ ਤਾਂ ਕਾਹਤੇ ਜਾਣਾ, ਦੁਕਾਨਾਂ ਹੈ।
ਇੱਕ ਦੁਕਾਨ ਹੈ,
ਇੱਕ ਵੀ ਨਹੀਂ ਹਜੇ, ਕਿਹੜੇ ਉਹ ਅੱਜੇ ਲੱਗ ਜਣੀ।
ਹਾਂ,
ਅੱਜ ਨਹੀਂ ਹੈਗਾ ਕੁਛ ਵੀ ਉੱਥੇ, ਊਂ ਲੰਗਰ ਚੱਲਦਾ ਦੋਹੇ
ਹਾਂ ਹਾਂ,
ਮਾਸੀ ਲੰਗਰ ਖਾ, ਮਾਸੀ ਨੇ ਮਾਸੀ ਲੰਗਰ ਖਾਣ ਜਾਣਾ।
ਟਾਈਮਾਂ, ਪਰ
ਕਰਨ ਨੇ ਕਹਿੰਦਾ ਕਰਨ ਨੇ ਟੁੱਟਣ ਲੱਗ
ਮਾਸੀ ਦੇ ਲੰਗਰ ਚ
ਮੱਥਾ ਟੇਕਣ ਜਾਣਾ ਮੈਂ, ਮੱਥਾ ਟੇਕਣ।
ਜਾਣਾ।
ਲੰਗਰ ਪਿੱਛੇ ਤਾਂ ਹੁਣ ਲੜਾਈ ਹੋ ਕੇ ਹਟੀ ਇਹਦੇ ਨਾਲ।
ਪਤਾ ਕਿਆ ਕਰਿਆ ਸਾਡੇ ਤੇ? ਮੈਂ ਤੇ ਦੱਸ, ਤੂੰ ਸਕੂਲ ਗਿਆ ਤਾਂ ਮੈਂ ਚੱਕ ਤੇਰੇ ਡੈਡੀ ਨੂੰ ਕਿਹਾ ਵੀ ਮੈਨੂੰ ਰੋਟੀ ਚੂਰ ਦੇ, ਮੈਂ ਉਹਨਾਂ ਦੇ ਕੁੜਤੇ ਪਜਾਮੇ ਨੂੰ ਕਰਦੀ ਦੀ ਪ੍ਰੈਸ। ਐਡੇ ਐਡੇ ਬੁਰਕੇ ਸਿੱਟਦੇ ਜਿਵੇਂ ਕਿਸੇ ਮੈਸ ਨੇ ਖਾਣੇ ਹੁੰਦੇ। ਮੈਨੂੰ ਪਤਾ ਮੈਂ ਉਹ ਕਿਵੇਂ ਔਖੀ ਰੋਟੀ ਖਾਧੀ ਆ। ਇੱਕ ਬੁਰਕੀ ਨੂੰ ਚਾਰ ਦੰਦੀਆਂ ਵੱਢ ਕੇ ਖਾਂਦੀ ਸੀ।
ਡੈਡ ਨਹੀਂ, ਡੈਡੀ ਨੂੰ ਫੜ ਲੈਂਦਾ ਹੈ।
ਹਾਂ, ਡੈਡੀ ਨੂੰ ਫੜ ਲੈਂਦਾ
ਸਿੱਧਾ ਹੀ ਮੂੰਹ 'ਚ, ਸਿੱਧਾ ਹੀ ਮੂੰਹ 'ਚ।
ਅਰੇ ਮੈਂ ਤਾਂ ਨਹੀਂ ਅੱਜ ਫੜੇ, ਮੈਂ ਜਾਣਾ ਆਪਣੇ ਪੇਕਿਆਂ ਨੂੰ ਆ।
ਉਹ ਮੈਨੂੰ
ਕਿਤੇ ਵੀ ਡੈਡੀ ਨੂੰ ਤਾਂ ਵੀ ਲੈ ਜਾਣਾ ਫੜ ਕੇ।
ਲੋੜ ਤੀ।
ਨਾ। ਸੁੱਖੋ ਭੈਣ ਜੀ ਕਹਿੰਦੀ ਸੀ ਮੈਂ ਜਾਣਾ ਤੇਰੇ ਨਾਲ।
ਸੁੱਖੋ ਭੈਣ ਜੀ ਤਾਂ ਨਹੀਂ ਗੱਲ ਤੇ ਯਕੀਨ ਕਰਦੀ ਮੈਂ, ਇਹ ਤਾਂ ਮਿੰਟ 'ਚ ਮੁੱਕਰਨੇ ਵਾਲੇ ਚੋਂ।
ਹਾਂ ਹਾਂ, ਕਿਆ ਹੋ ਗਿਆ ਹੁਣ?
ਨਹੀਂ, ਮੈਂ ਕਾਹਨੂੰ ਜਾਇਓ ਤੁਸੀਂ।
ਕਾਹਨੂੰ ਮਤਲਬ?
ਮੈਂ
ਮੈਂ ਇਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਸਟੋਰੀ।
ਬਸ।
ਇਹਨਾਂ ਦਾ ਦੁਖਦਾ ਤਾਂ ਸਵੇਰੇ ਸਿਰ ਸਿਰ ਤਾਂ ਦੁਖਦਾ ਤਾਂ ਚਲ ਬੰਦਾ ਐ ਕਹਿੰਦਾ ਵੀ ਚੱਲ ਮੇਰਾ ਸਿਰ ਦੁਖਦਾ ਵੀ ਮੈਂ ਰੋਟੀ ਖਾ ਕੇ ਦਰਦ ਦੀ ਗੋਲੀ ਲੈ ਲਵਾਂ।
ਹੂੰ
ਪਤਾ ਹੈ ਕੀ ਕਰਦੇ ਆ? ਨਿਰਨੇ ਕਾਲਜੇ ਗੋਲੀ ਲੈ ਲਈ, ਗੋਲੀ ਲੱਤੀ ਹੋਈ।
ਹੂੰ
ਇੱਥੇ ਬੈਠ ਕੇ ਗੱਲ ਸੁਣ ਮੇਰੀ, ਤੇਰੇ ਗੱਲ ਤੇਰੇ ਸੁਣਨੇ ਵਾਲੀ ਆ। ਗੋਲੀ ਲੱਤੀ ਹੋਈ ਆ, ਚੱਕਰ ਆਉਣ ਲੱਗ ਗਏ। ਗੋਲੀ ਨੇ ਤਾਂ ਦਿਮਾਗ ਹੀ ਚੱਕਣਾ ਜੇ ਆਪਾਂ ਰੋਟੀ ਨਹੀਂ ਖਾਣੀ।
ਉੱਟ ਖਾਂਦੀ ਦਹਰੂ।
ਜਦ ਮੈਂ ਕੱਢੀਆਂ ਚਾਰ ਗਾਲਾਂ, ਫਿਰ ਰੋਟੀ ਖਾਧੀ।
ਵਧੀਆ ਲੋਟ ਆ।
ਉਹ ਨਹੀਂ, ਮੈਂ ਨਾ ਚਾਹ ਦੇ ਨਾਲ ਇੱਕ ਬ੍ਰੈਡ ਲੈ ਲਿਆ ਤਾ।
ਹਾਂ, ਬ੍ਰੈਡ ਚਾਹ ਤਾਂ ਮੇਰੇ ਸਾਹਮਣੇ ਉਰੇ ਬਹਿ ਕੇ ਪੀਤੀ ਆ ਵੀਰ ਜੀ ਦੇ ਨਾਲ।
ਪਾਪਾ ਜੀ ਨੇ ਦਿੱਤੀ ਸੀ ਨਾ ਭਈਏ ਨੂੰ, ਭਈਏ ਨੂੰ ਚਾਹ ਬਣਾ ਕੇ।
ਫੇਰ ਉਹ ਬ੍ਰੈਡ ਹਜਮ ਵੀ ਪਿਆ ਹੋਣਾ ਮੇਰੇ ਕੋਲ।
ਹਾਂ,
ਇੱਕ ਬੁਰਕੀ ਬ੍ਰੈਡ ਦੀ ਕਿਆ ਹੁੰਦੀ ਆ? ਇੱਕ ਬ੍ਰੈਡ 'ਚ ਇੱਕ ਬੁਰਕੀ
ਤੈਂ ਤਾਂ ਕਿਹਾ ਜਮਾ ਹੀ ਨਹੀਂ, ਮੈਂ ਲੱਤਾ ਤਾਂ ਹੈ ਨਾ।
ਲਾ ਕਿਆ ਲੈ,
ਆ ਗਈ, ਇੱਕ ਬੁਰਕੀ ਵੀ ਆ ਗਈ। ਪਹਿਲਾਂ ਕਹਿੰਦੀ ਸੀ ਮੈਂ ਇੱਕ ਬ੍ਰੈਡ ਖਾ ਕੇ ਅੱਧਾ ਛੱਡਤਾ।
ਮਤਲਬ ਮੈਂ ਵੈਸੇ ਗੱਲ ਕਰਦੀ ਹਾਂ, ਮੈਂ ਲੱਤੇ ਤੇ ਦੋ ਬ੍ਰੈਡ, ਡੇਢ ਖਾ ਲਿਆ ਤੇ ਅੱਧਾ ਛੱਡਤਾ।
ਮੈਂ ਨਹੀਂ, ਮੈਂ ਤਾਂ ਵੀਰ ਜੀ ਨੂੰ ਬਿਠਾ ਕੇ ਹੁਣ ਗੱਲ ਕਰਨੀ ਆ। ਇਸ ਗੱਲ ਲਈ ਇੱਕ ਪੱਤਰਕਾਰ ਨੂੰ ਵੀ ਬੁਲਾਉਣਾ ਪੈਣਾ ਵੀ ਭਾਈ ਕੱਲ ਕੱਲ ਜੇ ਸੁਖਵੀਰ ਨੂੰ ਕੁਛ ਹੋ ਗਿਆ, ਮੇਰਾ ਨਾਮ ਨਾ ਆਵੇ ਵੀ ਇਹ ਗੋਲੀਆਂ ਚੱਕ ਖਾਂਦੀ ਹੈ ਸਾਰੀਆਂ ਗੋਲੀਆਂ ਚੱਕ ਕੇ।
ਤੂੰ ਟੈਨਸ਼ਨ ਤੂੰ ਟੈਨਸ਼ਨ
ਇਹਨੂੰ ਐ ਵੀ ਨਹੀਂ ਪਤਾ ਵੀ ਉਹ ਗੋਲੀ ਕਾਹਦੀ ਹੁੰਦੀ ਹੈ ਕਈ ਵਾਰ।
ਤੂੰ ਟੈਨਸ਼ਨ ਨਾ ਲੈ, ਮੈਂ ਇੰਨੀ ਛੇਤੀ ਨਹੀਂ ਮਰਦੀ।
ਤੇਰਾ ਲਹੂ ਪੀ ਕੇ ਮਰੂ,
ਤੂੰ ਸਮਝ ਲਿਆ।
ਤੇਰੇ
ਇੱਕ ਗੱਲ ਇਹ ਹੈ, ਗੱਲ ਇਹ ਹੈ
ਤੇਰਾ ਲਹੂ ਪੀ ਕੇ ਮਰੂ, ਤੇਰਾ ਲਹੂ ਪੀ ਕੇ ਮਰੂ।
ਗੱਲ ਇਹ ਹੈ ਕਿ ਇਹ ਨਾ ਹੀ ਨਹੀਂ ਆਪ ਕਹਿਣਾ ਵੀ ਹਾਂ ਮੈਂ ਅੱਗੇ ਤੇ ਸੰਦੀਪ ਨਿਰਨੇ ਕਾਲਜ ਗੋਲੀ ਲਊਂਗੀ।
ਜਦ ਮੈਂ ਨਹੀਂ ਲੱਤੀ, ਮੈਂ ਕਹਾ ਤੇ ਕਹਾ ਬੰਦ ਜੀ ਗਲਤੀ ਪਿੱਛੇ ਹੀ ਉਹ।
ਨਾ ਬ੍ਰੈਡ ਨਾਲ ਇੱਕ, ਚਾਹੇ ਤੁਸੀਂ ਇੱਕ ਪੂਰਾ ਬ੍ਰੈਡ ਖਾ ਲਿਆ, ਉਹਦਾ ਕੋਈ ਫਾਇਦਾ ਹੀ ਨਹੀਂ, ਉਹਦਾ ਕੋਈ ਫਾਇਦਾ ਹੀ ਨਹੀਂ ਬ੍ਰੈਡ ਖਾਧੇ ਦਾ।
ਮੈਨੂੰ ਪਤਾ ਹੈ ਵਿੱਕੀ, ਵਿੱਕੀ ਮੈਨੂੰ ਖੁਦ ਪਤਾ ਹੈ ਵੀ ਨਿਰਨੇ ਕਾਲਜੇ ਗੋਲੀ ਖਰਾਬ ਕਰਦੀ ਹੈ, ਮੈਨੂੰ ਖੁਦ ਪਤਾ ਹੈ।
ਕਿੰਨੀ ਵਾਰ ਹੋ ਲਿਆ, ਕਿੰਨੀ ਵਾਰ?
ਇਹੋ ਜਿਹੀ ਗੱਲ ਨਹੀਂ ਹੈਗੀ ਕਿਤੇ
ਓਏ ਖੜ ਜਾ, ਤਾਂ ਹੀ ਮੰਮੀ ਲੈਂਦੀ ਹੈ ਨਾ
ਹਾਂ,
ਕਦੇ ਹੋਇਆ ਹੈ, ਉਹਦੇ ਕਰਕੇ ਹੋਇਆ ਏ।
ਮੇਰੇ ਕਾਲਜ।
ਜਿੱਦਣ ਚਰਨਜੀਤ ਦੇ ਉਹਨੇ ਜਾਵਾ ਐਡਮਿਟ ਹੋਏ ਆ, ਉਦਣ ਵੀ ਮੈਡਮ ਜੀ ਨੇ ਨਿਰਨੇ ਕਾਲਜੇ ਗੋਲੀ ਦਿੱਤੀ, ਉਹਨੇ ਚੱਕਤਾ ਦਿਮਾਗ, ਦਿਮਾਗ ਚੱਕ ਹੁੰਦਾ ਨਾ ਉਹਦਾ ਗੋਲੀਆਂ ਖਾ ਕੇ।
ਤਾਂ ਹੀ ਉਦਣ ਐਮਰਜੈਂਸੀ ਚਰਨਜੀਤ ਤੇ ਪਹਿਲਾਂ। ਹਾਂ
ਅੱਜ ਵੀ ਹਾਂ ਜਾਣ ਨੂੰ ਤਿਆਰ ਤੇ ਇਹ ਤਾਂ ਜੇ ਮੇਰਾ ਬੀਪੀ ਨਾ ਵੱਧਦਾ।
ਹੂੰ ਵਿੱਚ ਹਾਂ
ਉਹ ਨਾ ਨਾ, ਉਹ ਚੱਕਰ ਨਹੀਂ।
ਗੱਲ ਇਹ ਆ ਵੀ ਤੇਰੇ ਵਾਸਤੇ ਹੀ ਕਹਿੰਦੇ ਵੀ ਤੂੰ ਨਿਰਨੇ ਕਾਲਜੇ ਗੋਲੀਆਂ ਨਾ ਖਾਇਆ ਕਰ, ਫੇਰ ਪੱਪੀਆਂ ਪਾਵੇ ਜੱਫੀਆਂ ਪਾਵੇ।
ਦੂਏ
ਹੂੰ
ਫਿਰ ਆਏ ਹੁੰਦਾ ਵੀ ਸਾਨੂੰ ਵੀ ਸਾਡਾ ਵੀ ਕੋਈ ਫਿਕਰ ਕਰਨੇ ਵਾਲਾ ਹੈਗਾ ਹੈ।
ਲੈ ਜੇ ਤੇਰੀ ਫਿਕਰ ਕਰਦੇ ਸੀ ਵੀ ਤਾਂ ਤੈਨੂੰ ਤਾਂ ਹੀ ਕਹਿੰਦੇ ਵੀ ਭਾਈ
ਹੂੰ
ਤਾਂ ਤਾਂ ਮਨ ਨੂੰ ਹੋ ਜਾਂਦਾ ਨਾ
ਨਿਰਨੇ ਕਾਲਜੇ ਗੋਲੀ ਨਾ ਖਾ,
ਹੂੰ
ਕਰਨਾ।
ਕਿਉਂਕਿ ਮੈਂ ਨਾ ਕਰਨੇ ਇਹ ਹਾਲਾਤ ਦੇਖੇ ਹੋਏ ਆ ਆਪਣੀ ਖੁਦ ਦੀ ਮੰਮੀ ਨਾਲ। ਮੈਂ ਕਹਿੰਦੀ ਵੀ ਤੇਰਾ ਉਹ ਹਾਲ ਨਾ ਹੋਵੇ, ਤੂੰ ਪਰ ਉਹ ਸਮਝਦੀ ਨਹੀਂ। ਉਹ ਜਿਹੜੇ ਮੇਰੇ ਦਿਲ 'ਚ ਆ ਮੈਂ ਹੀ ਸਮਝ ਸਕਦੀ ਹਾਂ, ਤੂੰ ਸਾਨੂੰ ਨਹੀਂ ਸਮਝ ਸਕਦੀ। ਗੱਲ ਇਹ ਹੈ ਜਿਹਦੇ ਨਾਲ ਬੀਤੀਆਂ ਹੁੰਦੀਆਂ ਨਾ ਉਹਨੂੰ ਪਤਾ ਹੁੰਦਾ ਵੀ ਨਿਰਨੇ ਕਾਲਜੇ ਗੋਲੀਆਂ ਨਾ ਜਿਹੜੀਆਂ ਉਹ ਅੰਦਰ ਵੜਦੀਆਂ ਜਾਂਦੀਆਂ ਹੁੰਦੀਆਂ, ਨਾਲੇ ਖੂਨ ਜਿਹੜਾ ਫੁੱਕਦਾ ਉਹ ਲੈਦਾ।
ਹੂੰ ਗੱਲ ਸਹੀ। ਹਾਂ, ਜਿਸ ਤਨ ਲੱਗ ਜਿਸ ਤਨ ਲੱਗੇ ਸੋਈ ਜਾਣੇ।
ਸਹੀ ਗੱਲ ਹੈ, ਪਰ ਇਹ ਮੈਂ ਤੇਰੀ ਕਿੱਦਣ ਇਹਨੇ ਮੇਰੀ ਗੱਲ ਸਮਝਣੀ ਹੈ,
ਹੂੰ
ਪਤਾ ਨਹੀਂ।
ਰੱਬ ਰੱਖਾ।
ਲੋਕ ਕਮੈਂਟ ਕਰੀ ਜਾਂਦੇ ਵੀ ਕਰਨ ਵਾਲਾ ਵੀਡੀਓ ਨਹੀਂ ਬਣਾਉਂਦੇ ਤੁਸੀਂ।
ਕਰਨ ਦਾ ਟਾਈਮ ਨਹੀਂ।
ਕਰਨ ਨੂੰ ਆਏ ਹੋਇਆ ਵੀ ਮੈਂ ਕਦ ਉੱਠ ਕੇ ਭੱਜ ਜਾਵਾਂ, ਇਹਦਾ ਫਸਿਆ ਬੈਠਾ ਉਰੇ।
ਸੁਣੋ ਸੁਣੋ, ਕਰਨ ਕੋ ਟਾਈਮ ਹੈ ਨਹੀਂ। ਕਰਨ ਦੇਖੋ ਜੀ ਅੱਠ ਵਜੇ ਉੱਠਦਾ, ਗਾਲਾਂ ਗੂਲਾਂ ਖਾ ਕੇ ਤਿਆਰ ਹੁੰਦਾ, ਫੇਰ ਉਹ ਤੋਂ ਬਾਅਦ ਜਦ ਸਕੂਲ ਜਾਂਦਾ, ਸਕੂਲ ਤੋਂ ਤਿੰਨ ਵਜੇ ਆਉਂਦਾ, ਫੇਰ ਚੱਲ ਐ ਹੁੰਦਾ ਵੀ ਮੈਂ ਲੈਪਟਾਪ ਦੇਖ ਲਾਂ। ਉਹ ਤੋਂ ਬਾਅਦ ਚਾਰ ਵਜੇ ਦਾ ਟਿਊਸ਼ਨ ਦਾ ਟਾਈਮ ਹੁੰਦਾ, ਫੇਰ ਇਹਦਾ ਛੇ ਕੁ ਵਜੇ ਗੋਲੀਆਂ ਦਾ ਟਾਈਮ ਹੋ ਜਾਂਦਾ।
ਨਾ, ਸਾਢੇ ਛੇ ਵਜੇ ਟਿਊਸ਼ਨ ਤੇ ਆਉਂਦਾ।
ਹਾਂ, ਫਿਰ ਐ ਵਿਚਾਰ ਕੋਲ ਟਾਈਮ ਹੀ ਨਹੀਂ।
ਫਿਰ ਹਾਂ, ਫਿਰ ਉਹਦੇ ਬਾਅਦ ਆ ਕੇ ਚੱਲ ਫੇਰ ਆਪਣਾ ਗੇਮ ਗੂਮ ਚਲਾਉਂਦਾ।
ਹੁਣ ਇਹਨੂੰ ਐ ਆ ਵੀ ਮੈਨੂੰ ਸਕੂਲ ਚੋਂ ਅੱਜ ਜੇ ਸਾਜਰੇ ਛੁੱਟੀ ਮਿਲ ਗਈ, ਮੈਂ ਚਾਰ ਵਜੇ ਟਿਊਸ਼ਨ ਵੀ ਜਾਣਾ, ਵੀ ਹੁਣ ਮੈਂ ਚਾਰ
ਵੈਸੇ ਵਧੀਆ ਗੱਲ।
ਗੋਲੀਆਂ ਚੱਕੀ ਫਿਰਦਾ, ਦਿਖਾ ਗੋਲੀਆਂ।
ਘੰਟੇ ਖੇਡਿਆ ਵਾਂ।
ਮੈਂ ਗੋਲੀਆਂ ਦਿਖਾਉਣ ਨੂੰ ਕੋਲੇ ਕਰਿਆ ਪੌਂਕ ਕੈਮਰਾ, ਆਪ ਮੁੱਠੀ ਮੀਚ ਕੇ ਲੁਕਾਉਣ ਲੱਗ ਗਿਆ ਉਹਨੂੰ।
ਗੋਲੀਆਂ ਦਾ ਕਹਿੰਦਾ ਫੂਕੂ।
ਹੂੰ।
ਪਤਾ ਨਿਆਣਿਆਂ ਦਾ ਕੰਮ ਕਿਆ, ਪਤੰਗ ਛੱਡਦੇ ਆ, ਗੋਲੀਆਂ ਨੂੰ ਪੈਣੇ ਆ, ਗੋਲੀਆਂ ਛੱਡਣੀਆਂ, ਹੋਲੀ ਨੂੰ ਪੈ ਜਾਣਾ, ਹੋਲੀ ਛੱਡਣੀ ਆ, ਫਿਰ ਪਟਾਕਿਆਂ ਨੂੰ ਪੈ ਜਾਣਾ।
ਗੋਲੀਆਂ।
ਆਹ ਕੰਮ ਚੱਲਦਾ ਨਿਆਣਿਆਂ ਦਾ।
ਆਹੀ ਜ਼ਿੰਦਗੀ ਐ ਇਸ ਕਰਨ ਦੀ।
ਹੁਣ ਇਹਦੇ ਅਗਲੇ ਦੇ ਪਤਾ ਨਹੀਂ ਕਿਹੜਾ ਸੀਜ਼ਨ ਆਉਣਾ।
ਹਾਂ, ਮੈਂ ਵੀ ਉਹੀ ਕਹਿਣ ਲੱਗੀ ਸੀ। ਉਹ ਮੈਂ ਆਹੀ ਆ।
ਹੋਲੀ ਰੰਗਾਂ ਦਾ
ਹਾਂ, ਹੁਣ ਬੰਟੇ ਬੰਟੇ ਸੀਜ਼ਨ ਖਤਮ, ਗੁੱਲੀ ਡੰਡਾ ਆ ਗਿਆ ਬਸ। ਉਹ ਤੋਂ ਬਾਅਦ ਆ ਗਿਆ ਪਿੱਠੂ।
ਇਹ ਅੱਗੇ ਤਾਂ ਨਿਆਣੇ ਬਹੁਤ ਖੇਲਦੇ ਤੇ ਹੁਣ ਤਾਂ ਖੇਲਦੇ ਹੀ ਨਹੀਂ ਇੰਨਾ।
ਤਾਂ ਹੀ ਤਾਂ ਢੋਲਾ ਵੱਜ ਗਈ।
ਫੋਨਾਂ ਨੇ ਖਰਾਬ
ਅੱਛਾ
ਹੋਰ
ਬਹੁਤ ਕਰਤੇ।
ਅੱਛਾ, ਪਹਿਲਾਂ ਤਾਂ ਟਿਊਸ਼ਨ ਲਾਓ ਤਿੰਨ।
ਇੱਕ ਗੱਲ ਹੋਰ ਜੀ, ਸਾਡੇ ਕਰਨ ਚ ਨਾ ਅੰਦਰ ਜਾਣ ਜੂਣ ਨੀ ਜਾਂ ਖਾਣਾ ਪੀਣਾ ਹੀ ਨਹੀਂ।
ਅੱਛਾ, ਆਜਾ ਮਾਸੀ, ਚੱਲ ਦੇਖ ਕੇ ਲੈ।
ਆ ਲੈ ਲੈ ਚਾਰ ਡਾਇਲੌਗ ਮਾਰਦਾ ਲੈ ਵੀ ਦੱਸ ਮੈਂ ਭਲਵਾਨ ਆ।
ਚੱਲ ਹੋ ਜਾ, ਚੱਲ ਚੱਲ ਹੋ ਖੜੀ, ਚੱਲ ਆਇਆ, ਦੇਖ ਲਓ।
ਉਹ ਬਸ ਕਰ, ਉਹ ਬਸ ਕਰ, ਫੋਕ ਨਿਕਲ ਜਾਣੀ ਆ, ਫੋਕ।
ਡਰ ਗਏ।
ਆਜਾ ਮਾਸੀ, ਆਜਾ, ਚੱਲ ਖੜੀ ਹੋ, ਚੱਲ ਹੋ ਖੜੀ, ਹੋ ਜਾ, ਹੋ ਜਾ, ਆ ਜਾ,
ਆ ਛੱਤ ਉੱਚੀ ਹੋ ਗਈ। ਆਏ ਆ ਮੈਂ
ਉਹ ਜਾ ਬੜੀ ਜੀ।
ਆ ਜਾ, ਆ ਜਾ, ਲੈ ਆ ਜਾ, ਲੈ ਦੇਖ ਲੈ।
ਆ ਜਾ ਢੋਲੇ
ਉਹ ਦੇਖ ਸੱਟ ਵੱਜਣੀ ਤੁਹਾਡੇ
ਹੈਗੀ ਯਾਰ।
ਹਾਂ
ਆਏ ਹਾਏ,
ਹੈਗੀ ਆ ਜਾਨ।
ਉਹ ਤਾਂ
ਆ ਦੇਖੋ ਮਰਦਾ।
ਕਾਡੇ ਏਡੇ ਨੌ ਲਵਾਏ ਵੇ ਆ।
ਤਾਈ ਤਾਂ ਅੜਦੀ ਸੀ ਚੱਲ, ਤਾਈ ਤਾਂ ਰੋਕਦੀ
ਆ ਦੇਖੋ, ਆ
ਓਹੋ,
ਤੀ, ਤਾਈ ਤਾਂ ਰੋਕਦੀ ਤੀ,
ਦੇਖੋ, ਕੰਮ ਤੇ ਕਰ ਦਿੱਤਾ ਹੈ।
ਕੰਮ ਤਾਂ ਕਰੇ ਦਿੱਤਾ।
ਐ ਦੇਖੀ ਤਾਂ ਰੋਕਦੀ ਤੀ ਤਾਈ। ਇਹ ਮੇਰੀ ਟਿੱਲੀ, ਇਹ ਮੇਰੀ ਪਿੱਲੀ।
ਆ ਕੁਸ ਗਿਆ।
ਕਿਆ ਕੁਛ ਗਿਆ ਤਾਂ ਪੰਗਾ ਸਾਲਾ ਮੈਨੂੰ ਵੀ ਹੋ ਜਾਣਾ ਹੁਣ।
ਤੁਹਾਡਾ ਕਿਆ ਮੈਂ ਤੋੜਿਆ?
ਉਹ ਲਾ ਲਾ ਨੌਹਾਂ ਦਾ ਤਾਂ ਪੰਗਾ ਮੈਨੂੰ ਵੀ ਹੋ ਜਾਣਾ। ਇਹ ਤਾਂ ਸਾਲੇ ਹੌਲੀ ਹੌਲੀ ਮੈਨੂੰ ਸਾਰੇ ਖਤਮ ਕਰਨੇ ਪੈਣੇ ਆ।
ਦਿਖਾਈ ਕਰ, ਮੈਂ ਜ਼ਿਆਦਾ ਹੀ ਲਾਲ ਹੋ ਗਿਆ, ਦੇਖਾਂ
ਦੇਖ ਲਾ।
ਦੇਖੀ।
ਕਿਸੇ ਨੂੰ ਕੁਝ ਨਹੀਂ ਹੋਇਆ, ਕੁਝ ਨਹੀਂ ਹੋਇਆ।
ਆ ਕਿਆ ਕਰਿਆ ਤੂੰ ਤਾਂ ਹੁਣ?
ਹੁੱਕ ਲਾਇਆ।
ਲਾ ਉਹ ਨਾ ਦੀ ਨਾ ਦੀ ਤੂੰ
ਮੈਂ ਚੱਲਿਆ ਖੇਲਣ ਬਾਏ।
ਜਾਏ ਜਾ।
ਜਾ ਜਾ ਜਾ।
ਕਹਿੰਦਾ ਨਾਲ ਹੀ ਦੱਸ ਮੈਂ।
ਉਹ ਥੁੱਕ ਲਾ ਕੇ ਸਾਫ਼ ਕਰੀਦਾ, ਪਾਣੀ ਲਾ ਦੇ, ਤੇਲ ਲਾ ਦੇ, ਕੋਈ ਕਰੀਮ ਲਾ ਦੇ।
ਪਹਿਲਾਂ ਅੱਗੇ ਮਿੱਟੀ ਲਾ ਦਿੰਦੇ ਤੇ ਮੈਂ ਅੱਜ ਕੱਲ ਦੀਆਂ ਮਾਵਾਂ ਥੁੱਕ ਲਾਉਂਦੀਆਂ।
ਉਹ ਹੋਰ ਦੇ। ਹਾਂ,
ਫਰਕ ਆ। ਉਹ ਕੰਮ ਗਲਿਆ ਕਰਦੀ ਆ। ਤੇਰੇ ਤੇ ਵੀ ਲਾਇਆ ਦੇਖਾਂ।
ਨਾ ਨਾ, ਇਹ ਹਟ ਜਾ, ਜਾਓ ਫਿਰ, ਟਾਈਮ ਹੋ।
ਮੇਰੀ ਘੜੀ ਕਿੱਥੇ? ਘੜੀ ਲਿਆ, ਚੱਲ ਚੱਲੀਏ। ਟਾਈਮ ਦੇਖ ਕਿੰਨਾ ਹੋ ਗਿਆ ਨਾਲੇ। ਹੂੰ
ਘੜੀਆਂ ਤਾਂ ਗਾਇਬ ਆ।
ਗਾਇਬ ਆ
ਤੁਹਾਡੀ ਘੜੀ ਪਤਾ ਹੀ ਨਹੀਂ ਕਿੱਥੇ ਆ।
ਯਾਰ। ਮੈਂ ਹੁਣ ਤਾਂ ਉਦੋਂ ਖੋਲ ਕੇ ਰੱਖੀ। ਬਾਈ ਲਿਆ ਤੇ ਜਿਹੜਾ ਬਾਈ ਲਿਆ ਤਾਂ ਉਹ ਦੇ, ਉਹੀ ਦੇ ਦੇ।
ਬਾਈ ਵਾਲੀ। ਅੱਛਾ,
ਲਿਆ ਲਾ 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 ਲਾ। ਐ ਨਹੀਂ, ਅੱਜ ਤਾਂ ਸਾਰੇ ਕੰਮ ਹੁਣ ਚਾਹੇ ਮੈਂ ਕਹਿ ਮੈਨੂੰ ਜੁੱਤੀ ਪਾਲਸ਼ ਕਰਦੇ ਤਾਂ ਜੁੱਤੀ ਵੀ ਪਾਲਸ਼ ਹੋ ਜੂਗਾ, ਪਰ ਜੁੱਤੀ ਦਾ ਪਾਲਸ਼ ਆ।
ਮੈਂ
ਐਵੇਂ ਆਪਾਂ ਘਰ ਵਾਲੀ ਦੀ ਸੇਵਾ ਕਰੀਦੀ ਹੁੰਦੀ ਆਪਣੇ ਦੀ। ਹਾਂ ਲਾ, ਵਾਹਿਗੁਰੂ ਸਤਨਾਮ ਸੱਚਾ ਪਾਤਸ਼ਾਹ। ਸਹੀ ਥੱਲੇ ਦੇਖ ਕੇ ਐ ਇਹਨੂੰ ਪਿੱਛੇ ਨੂੰ ਮੋੜ ਲਵਾ ਲਓ ਘੜੀਏ ਤੇ, ਜਿੱਥੇ ਉਹਨੇ ਫਸਣਾ ਉੱਥੇ ਸਹੀ ਜਗ੍ਹਾ ਫਸਾ ਨੂੰ। ਹਾਂ, ਵੈਰੀ ਗੁੱਡ।
ਫਿਰ ਮੈਂ ਨਾ ਅੱਜ ਕੱਲ ਮੈਂ ਅੱਜ ਕੱਲ ਸਮਾਰਟ ਘੜੀਆਂ ਲਾਉਂਦੀ ਆ ਨਾ, ਮੈਨੂੰ ਇਹਨਾਂ ਘੜੀਆਂ ਦੀ ਨੌਲੇਜ।
ਆਹੀ ਤਾਂ ਵੈਕਿਊਮ ਕਲੀਨਰ ਦਾ ਵੀ ਤਾਂ ਆਹੀ ਪੰਗਾ। ਹਾਂ, ਥੋੜ੍ਹੇ ਜਿਹਾ ਸਮਾਰਟ ਬਣੀਦਾ ਹੁੰਦਾ।
ਸਮਾਰਟ ਹੀ ਆ ਮੈਂ।
ਹਾਂ ਚੱਲ ਫਿਰ, ਚੱਲ ਚੱਲੀਏ, ਚੱਲ ਇਹ ਵਾਹਿਗੁਰੂ ਦਾ ਨਾਮ ਕਰ।
ਚਲੋ
ਸੁੱਖੋ ਭੈਣ ਜੀ ਨੂੰ ਬਾਏ।
ਬਾਏ। ਮਾਰਾ ਫੋਨ।
ਠੀਕ ਆ ਤੁਸੀਂ?
ਹਾਂ ਹਾਂ।
ਲੱਗਦਾ ਨਹੀਂ।
ਨਾ ਨਾ, ਜਾਏ ਉਹ ਤਾਂ ਮੈਨੂੰ ਨੀਂਦ ਜਾਂਦੀ ਜਿਵੇਂ ਗੋਲੀ ਦਾ ਨਸ਼ਾ ਹੁੰਦਾ।
ਚਲੋ ਠੀਕ ਆ ਜੀ, ਹੁਣ ਤੁਹਾਨੂੰ ਗਾਹਾਂ ਜਾ ਕੇ ਮਿਲਾਂਗੇ। ਆ ਗਿਆ ਸਾਡਾ ਕੁੱਕਾ ਸ਼ੂਲ ਤੇ।
ਇਹਦੀ ਤਾਂ ਹੁਣ ਨਵੀਂ ਨਵੀਂ ਸ਼ਿਕਾਇਤ ਮਿਲਣ ਲੱਗ ਗਈ।
ਹੁਣ ਕਿਆ ਕਰਤਾ ਨੇ?
ਕਹਿੰਦੇ ਸੰਗਦੀ ਉਹ ਬਹੁਤ ਆ, ਕਿਸੇ ਨਾਲ ਨਹੀਂ ਬੋਲਦੀ।
ਲੈ ਕਾ ਹੌਲੀ ਹੌਲੀ ਬੋਲਿਆ ਕਰੂਗਾ ਮੈਂ। ਹੈਂ ਤੂੰ ਓਏ ਇੱਥੇ ਤਾਂ ਸੱਚੀ ਗੱਲ ਬਾਤ ਹੈ ਸਾਰਿਆਂ ਨੂੰ।
ਬਾਰੇ
ਹੂੰ ਨਾ ਜੀ, ਪਹਿਲਾਂ ਤਾਂ ਖਾਊਗੀ ਇਹ ਬੇਕਰੀ ਵਾਲੇ ਕੇਕ। ਹੋ ਹੋ ਚਾਚੀ ਦੀ ਗੱਲ ਤਾਂ ਬਾਤ ਪੁੱਤ।
ਇਹ ਰੱਖਿਓ ਉਹਦੇ ਪਿੱਛੇ ਬੋਤਲ
ਹੋ ਕਿੱਥੇ ਨੂੰ ਚੱਲਿਆ ਭਲਾ?
ਤੇ ਨਾਨਾ ਜੀ ਕੋਲ। ਅੱਜ ਤੇਰੀ ਜੁੱਤੀਆਂ ਸਾਰੀਆਂ ਚੁੰਡੀਆਂ ਖੋਲੀ।
ਕਿੱਥੇ ਚੱਲਿਆ? ਖੰਡਾਈ ਨਾ ਪੁੱਤ, ਮੈਂ ਅੱਜ ਗੱਡੀ ਬਹੁਤ ਔਖੀ ਸਾਫ਼ ਕਰੀ ਹੈ। ਠੀਕ ਆ, ਪਲੀਜ਼।
ਪਲੀਜ਼।
ਹਾਂ ਤੂੰ ਆ ਖਾ ਲਾ, ਆ ਦੇਖ, ਆ ਦੇਖ ਗਿਰੀ ਰੱਖੀ ਵੀ ਤੇਰੇ ਵਾਸਤੇ ਮੈਂ। ਆ ਖਾ। ਕਿਆ ਚੀਜ਼?
ਫਿਰ ਤੂੰ ਆਪ ਤਾਂ ਖਾਂਦੀ ਨਹੀਂ, ਮੰਮੀ ਨੂੰ ਫੜਾਈ ਜਾਂਦੀ, ਉਹ ਵੀ ਫੜ ਫੜ ਖਾਈ ਜਾਂਦੀ ਗਾਂ।
ਨਾ ਜਾਂ ਮੇਰੀ ਧੀ ਖਿਲਾਉਂਦੀ ਆ।
ਕਿੱਥੇ ਨੂੰ ਚੱਲਿਆ ਮੇਰਾ ਬੁੱਬਾ? ਉਹ ਬੁੱਬੇ ਇੱਧਰ ਨੂੰ ਮੂੰਹ ਕਰਕੇ ਦੱਸ, ਕਿੱਥੇ ਨੂੰ ਚੱਲਿਆ?
ਨਾਨੇ ਕੋਲ।
ਐ ਕਿਆ ਮੈਮ ਨੇ ਅੱਜ ਕਿਆ ਪੜਾਇਆ ਤਾ ਤੈਨੂੰ ਫਿਰ? ਹਾਂ, ਕਾਪੀ ਦਾ ਪਾੜ ਵੀ ਦਿੱਤੀ ਇਹਨੇ। ਹਾਏ ਬਿੱਲੀ ਦਾ ਮੂੰਹ, ਉਹ ਤੇਰੀ ਇੰਨੀਆਂ ਪੇਂਟਿੰਗ ਆ, ਉਹ ਤੇਰੀ, ਹਾਏ ਕਿਹਨੇ ਕਰਿਆ ਤਾ ਇਹ?
ਹਾਂ,
ਤੈਂ ਕਰਿਆ ਤਾ ਇਹ?
ਪੂਰੇ ਵੀ ਕਰਨਾ ਪੁੱਤ। ਹਾਂ
ਇੱਥੇ ਕਰ ਮੈਂ।
ਹਾਂ, ਕੱਲ ਨੂੰ ਹੋਮਵਰਕ ਮਿਲਿਆ, ਹੁਣ ਤੇਰੇ ਨਾਨੇ ਘਰੇ ਜਾ ਕੇ ਕਰਾਉਂਗੀ।
ਇੱਥੇ ਵੀ। ਹੂੰ
ਨਾ ਵੈਸੇ ਕੱਲ ਦੀ ਛੁੱਟੀ ਆ।
ਕੱਲ ਦੀ ਕਦੀ ਛੁੱਟੀ ਬਈ?
ਕੱਲ ਨੂੰ ਗੁਰੂ ਰਵਿਦਾਸ ਜੀ ਦਾ ਜਨਮ।
ਕਰ ਲਿਆ ਮੈਂ।
ਠੀਕ ਹੈ, ਉਰੇ ਵੀ ਕਰਨਾ, ਘਰੇ ਵੀ ਕਰਨਾ ਪੁੱਤ।
ਹੂੰ ਗੋਲ ਧਾਰਿਆਂ ਚ ਇਹਨੂੰ ਹੌਲੀ ਹੌਲੀ ਇੱਕਣੀ ਪੈਨਸਲ ਫੜਨੀ ਸਿਖਾ ਦੇਣੀ ਉਹਨਾਂ ਨੇ। ਇਹ
ਦੇ ਕਲਰ ਕਰਨਾ ਸਿਖਾਉਂਦੇ ਆ।
ਉਹ ਕਲਰ ਨਹੀਂ, ਇਹ ਪੈਨਸਲ ਕਾ ਫੜਨੀ ਸਿਖਾਉਂਦੇ ਆ ਇਹਨੂੰ ਵੀ ਇਦਾਂ ਫੜ ਹੋਣੀ ਐ।
ਅੱਛਾ ਅੱਛਾ।
ਇਹਨੂੰ ਚੌ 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 ਘੁੱਗੂ ਘਾਂਗੜੇ ਜੇ ਮਾਰਦੇ ਨੇ, ਪੈਨਸਲ ਫੜਨੀ ਸਿੱਖ ਲੈਣ। ਇਹ ਟੋਪੀ ਤਾਰੀ ਤੇ ਨਾ ਸਿਰ 'ਚ ਤੇ ਵਾਲ ਖੇਲੀ ਤੀ ਅੱਜ ਤੂੰ ਕਿਆ ਉਹ ਗਰਾਊਂਡ 'ਚ ਕਿਆ ਖੇਲੀ ਤੀ? ਇੱਧਰ ਨੂੰ ਮੂੰਹ ਕਰਕੇ ਤੇ ਹਾਂ
ਗੋਲ ਗੋਲ।
ਗੋਲ ਗੋਲ।
ਐਂ ਗੋਲ ਗੋਲ ਰੁੜ ਕੇ ਤਾਂ ਹੀ ਕੱਪੜੇ ਸਾਰੇ ਲਬੇੜੀ ਫਿਰਦੀ ਆ। ਆਹ ਤੇ ਤਾਂ ਬਣਾਇਆ ਡਿਜ਼ਾਈਨ ਭਾਰਤ ਦੇ ਨਕਸ਼ੇ। ਇੱਕ ਨਹੀਂ ਸਿੱਖ ਜਾਣਾ ਨੇ ਹੌਲੀ ਹੌਲੀ।
ਨਾ ਕਰਕੇ ਲਿਆਉਂਦੀ ਆ ਤਾਂ ਘਰੋਂ ਵੀ ਕਰਦੀ ਆ ਫਿਰ।
ਹੂੰ ਹਾਂ, ਮ- ਇਹ ਮਨ ਇੱਥੇ ਤਾਂ ਕਰਦੀ ਹੈ।
ਇਹ ਕਰਦੇ
ਤੇਰੇ ਸਕੂਲ ਦਾ ਨਾਂ ਕਿਆ ਹੈ? ਹਾਂ, ਹੁਣ ਨਹੀਂ ਦੱਸਣਾ ਨੇ। ਚਲੋ ਠੀਕ ਹੈ ਜੀ।
ਆਹੀ ਚੀਜ਼ਾਂ ਲੈਣੀਆਂ ਪੈਣੀਆਂ।
ਹੂੰ, ਲੈਣੀ ਨਹੀਂ ਪੈਣੀ, ਇੱਥੇ ਹੀ ਹੈ ਸਾਰਾ ਕੁਛ।
ਘਰੇ ਜਿਹੜਾ ਕੰਮ ਦਿੰਦੇ ਆ ਉਹ ਕਰਨਾ ਪੈਣਾ।
ਹਾਂ
ਲੱਗੀ ਵੀ ਆ, ਮੈਂ ਲੱਗੀ ਵੀ ਲਾਈ ਆ, ਮੈਂ ਕੱਢੂ।
ਅੱਛਾ
ਹੂੰ
ਆਇਓ ਲਾਇਆ।
ਠੀਕ ਹੈ।
ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਤੁਹਾਨੂੰ ਗਾਂਹ ਚੱਲ ਕੇ।
ਇਹਦਾ ਹੁਣ ਹੱਥ ਸਾਰਾ ਪਿੰਡਾ ਸਾਫ।
ਪਹੁੰਚ ਗਏ ਜੀ ਖਮਾਣੋ ਸ਼ਹਿਰ ਤੇ ਸਭ ਤੋਂ ਪਹਿਲਾਂ ਜੀ ਸੰਦੀਪ ਕੌਰ ਨੇ ਲਵਾਈ ਨੇਲ। ਇਹ ਹੈਗਾ ਜੀ ਖਮਾਣੋ ਦਾ ਬੱਸ ਸਟੈਂਡ ਤੇ ਰੀਤ ਵਾਸਤੇ ਲੱਤੀ ਸੀ ਜੁੱਤੀ ਇੱਕ, ਉਹ ਜੁੱਤੀ ਦਾ ਪੈ ਗਿਆ ਚੱਕਰ, ਉਹਦੀਆਂ ਲਾਈਟਾਂ ਲੂਟਾਂ ਦੀਆਂ ਹੋ ਗਈਆਂ ਬੰਦ ਤੇ ਹੁਣ ਉਹ ਚੇਂਜ ਕਰਾਉਣ ਵਾਸਤੇ ਪਹੁੰਚੇ ਜੀ ਸ਼ੌਪ 'ਚ। ਤੇ ਇੱਧਰ ਸੰਦੀਪ ਪਤਾ ਨਹੀਂ
ਹਾਂਜੀ ਹਾਂ, ਲੈ
ਇਹ ਆਪਣੇ ਸੈਂਡਲ ਦੇਖਦੀ ਫਿਰੀ ਜਾਂਦੀ ਹੈ।
ਆ ਦੇ। ਵਿਆਹ ਨੂੰ ਮੇਰੇ ਕੋਲ ਜੁੱਤੀ ਟੁੱਟ ਗਈ ਮੇਰੀ।
ਉਹ ਸੰਤਾਲੀ ਸਾਲ ਨਾਲ ਹੀ ਟੁੱਟ ਗਈ ਇੱਕ ਜੁੱਤੀ।
ਨਹੀਂ, ਉਹ ਪੰਜਾਬੀ ਜੁੱਤੀ ਵੀ ਟੁੱਟ ਗਈ।
ਹਾਂ
ਇਹ ਵੀ ਨਹੀਂ ਆਉਣੀ।
ਅੱਛਾ
ਹੋਰ ਦਿਖਾ ਦੇ ਮੈਨੂੰ।
ਹੂੰ ਆਹ ਸੈਂਡਲ ਆ ਗਏ,
ਪਤਾ ਪਈ।
ਉਹ ਆਹੀ ਸੈਂਡਲ ਆਣਾ ਬਸ ਇੱਕ।
ਹਾਂ, ਇਹ ਸਕੂਲ ਵਾਲਾ ਸੈਂਡਲ ਆ, ਇਹ ਸਕੂਲ ਵਾਸਤੇ ਪਾਉਣਾ।
ਹਾਂ, ਆਹ ਸੈਂਡਲ ਨਹੀਂ ਲੈਣਾ।
ਆਹ ਦੂਆ
ਪੀਯੂ ਆ ਇਹ, ਉਹ ਪਾਣੀ 'ਚ ਵੀ ਚੱਲੀ ਜਾਣਾ, ਇੰਨਾ ਮਰਜ਼ੀ ਧੋ ਫਿਰ ਕੇ ਪਾ ਲਿਓ ਉਹਦੇ।
ਪੀਯੂ ਆ, ਦੇਖ ਲਾ ਪੰਜਾਬ ਯੂਨੀਵਰਸਿਟੀ ਦਾ ਬਣਾਇਆ ਵਾ ਇਹ,
ਲੈ ਪਾ ਕੇ ਦੇਖਾਂ ਤਾਂ ਕੁੜੀ ਦੇ ਪਿਓ ਤੇਰਾ।
ਮਾਨਤਾ ਪ੍ਰਾਪਤ ਆ।
ਹੂੰ।
ਇਹ ਫਿਰ ਆ ਇਹ ਉੱਤਰ ਜਾਂਦੇ।
ਇਹਨੇ ਖਰਾਬ ਥੋੜ੍ਹਾ ਹੋਣਾ,
ਸੂਟਾਂ ਦੇ ਵਿੱਚ ਅੱਛਾ ਵਿਕਦਾ, ਧਾਗੇ ਦੀ ਕਢਾਈ ਹੈ ਸਾਰੀ
ਹੂੰ
ਜਿੰਨਾ ਮਰਜ਼ੀ ਪਾਈ ਜਾਵੇ।
ਵੈਸੇ ਠੀਕ ਤਾਂ।
ਜਿਵੇਂ ਸੂਟ ਤੇ ਕਢਾਈ ਹੁੰਦੀ ਹੈ ਨਾ,
ਆ ਲੈ ਬੱਤੀ
ਹਾਂ ਠੀਕ ਆ, ਹਾਂ ਰਹਿਣ
ਉਦਾਂ ਹੀ ਇਹਦੇ ਤੇ ਹੁੰਦੀ ਹੈ।
ਦੇਖ ਲਓ, ਕਈ ਵਾਰ ਜਾ ਜਾਂਦਾ, ਕਈ ਵਾਰ ਦੋ ਲੈਣੇ ਪੈ ਜਾਂਦੇ ਨੇ।
ਲਓ।
ਹੂੰ
ਸਾਈਜ਼ ਵੀ ਤੁਹਾਡੇ ਵਾਲੀ ਦੇ ਸਾਈਜ਼ ਵੀ ਨਹੀਂ ਪਿਆ ਕੋਈ।
ਹਾਂ ਠੀਕ ਆ ਨਾ, ਇੱਕ ਆ ਠੀਕ ਆ।
ਇੱਕ ਬਲੂ ਵੀ ਹੈਗਾ।
ਬਾਕੀ ਜੇ ਤੁਹਾਡਾ ਹਲਕਾ ਡਾਰਕ ਲਾਈਟ ਵੀ ਹੋਇਆ ਸੂਟ,
ਬਲੂ ਕਿਹੜਾ
ਆ ਵੀ ਠੀਕ ਹੈ।
ਇਨਰ ਦਾ ਮਾਈਨਰ ਵੈਸੇ ਹੀ ਚੱਲਦਾ
ਕਿਹੜਾ ਲੈਣਾ ਲੱਡੂ?
ਕਿਹੜਾ ਰੰਗ ਲੈਣਾ? ਆਹ ਆ ਕਰ ਦੇ ਇੱਕ।
ਕਿਹੜਾ ਲੈਣਾ? ਛੋਟਾ ਕਿਹੜਾ ਲੈਣਾ ਜੀ?
ਇਹਨੂੰ ਨਹੀਂ ਪਤਾ ਕੁਛ ਵੀ।
ਉਹ ਉਹਨੇ ਬਲੂ ਕਿਹਾ, ਉਹਨੇ ਵੀ ਬਲੂ ਹੀ ਕਿਹਾ।
ਹੂੰ। ਕਿਆ ਹਾਲ ਹੈ ਜੀ?
ਵਧੀਆ ਵਧੀਆ, ਤੁਸੀਂ ਦੱਸੋ ਠੀਕ ਹੋ?
ਵਧੀਆ ਵਧੀਆ।
ਫੇਮਸ ਹੈ ਜੀ ਇਹ ਖਮਾਣਾ ਦੀ ਜੁੱਤੀਆਂ ਦੀ ਦੁਕਾਨ।
ਅੱਛਾ।
ਮੇਰੀ ਤਾਂ ਪਰ ਇੱਥੇ ਤੇ ਲੈ ਕੇ ਜਾਣੀ ਮੈਂ ਦੀਦੀ ਨੂੰ ਵੀ, ਕਰਨ ਨੂੰ ਵੀ, ਸਾਰੇ ਨੂੰ ਉਰੀ ਤੇ ਲੈ ਕੇ ਜਾਣਾ। ਰਵਿੰਦਰ ਵੀ ਉਰੀ ਤੇ ਲੈ ਕੇ ਪਾ ਕੇ ਲੈ ਕੇ ਗਈ ਆ।
ਆਹ ਬਿਨਾਂ ਲਾਈਟਰ ਠੀਕ ਹੈ। ਉਹ ਲਾਈਟਾਂ ਵਾਲੇ ਪਏ, ਉਹ ਡਿਜ਼ਾਈਨ ਚੇਂਜ ਕਰ ਦਿੰਦੇ, ਲਾਈਟਾਂ ਕੱਢ ਦਿੰਦੇ ਆ।
ਨਹੀਂ ਕੱਢਣੀ ਆ ਵੀ ਨਹੀਂ ਮੈਂ, ਉਹੀ ਠੀਕ ਆ, ਰਹਿਣ ਦੋ।
ਉਹ ਵੀ ਠੀਕ ਆ।
ਮੰਮੀ ਨੂੰ ਕੇ
ਹੁਣ ਕਾ
ਆਹ ਸਕੂਲ ਵਾਸਤੇ ਵੀ ਲੈਣਾ ਇੱਕ।
ਲੈ ਜੂੰਗੀ ਹਨਾ, ਦਿਖਾ ਕੇ।
ਹਾਂ ਸਕੂਲ ਵਾਸਤੇ ਵੀ ਲੈਣਾ ਮੈਂ।
ਠੀਕ ਹੈ।
ਹਾਂ ਆ ਨਹੀਂ ਲੈਣਾ, ਇਹ ਸੋਹਣਾ ਨਹੀਂ,
ਆਹੋ, ਫਿਰ ਜਾਣੀ ਕਿ ਦੋ ਫੰਕਸ਼ਨ ਨੇ, ਦੋ ਲੈਣੇ ਨੇ।
ਸੋਹਣਾ ਉਹ ਲੈ ਲਿਆ, ਦੇਖ
ਦੂਏ ਨੂੰ ਭਾਈ
ਸੋਹਣਾ ਨਹੀਂ ਨਾ ਇਹ।
ਬੂਟ ਤੋਂ ਲੈ ਲਿਆ।
ਨਹੀਂ ਪੁੱਤ, ਇਹ ਨਹੀਂ ਸੋਹਣਾ ਹੈਗਾ।
ਵੀ ਜੀ ਫਿਰ ਕੱਲ ਨੂੰ ਪਰਸੋਂ ਲੈ ਜਾਂਗੇ।
ਇਹਦਾ ਕੱਦੀ ਕੱਦੀ ਗੱਡੀ 'ਚ ਲੱਗੀ ਵੀ।
ਰਹਿਣ ਦੇ, ਬਸ ਕਰ, ਦਿਖਾ ਦੇ ਉਹਨੇ ਘਰ ਜਾ ਕੇ ਹੁਣ ਪਾ ਲੈਣੇ।
ਹੋਰ ਵੀ ਡਿਜ਼ਾਈਨ ਆ ਗਏ, ਕੋਈ ਚੱਕਰ ਨਹੀਂ।
ਪਲੱਸ
ਓਹੋ, ਇਹਦਾ ਗੱਡੀ 'ਚ ਕੱਦੀ ਲੱਗੀ ਵੀ ਕੱਢਣ, ਮੈਂ ਹੀ ਨਹੀਂ ਕੱਢਣ ਦਿੱਤੇ ਇਹਨੂੰ।
ਆਹ ਸਾਈਡ ਦੋ ਰੱਖ ਕੇ
ਦੂਏ ਬੂਟੇ ਨੇ ਖੋਲੀ ਤਾਂ ਤੇ ਵੀ ਮੈਂ ਪਾ ਲੂੰਗੀ।
ਵੀ ਜੇ ਇਹਨਾਂ ਨੂੰ ਪਸੰਦ ਆ ਗਈ ਇਹਨਾਂ ਦੇ।
ਰੱਖ ਕੇ ਕਰ ਲਓ ਡਿਜ਼ਾਈਨ।
ਅੱਛਾ ਆ
ਹਾਂ
ਫਿਰ ਇੱਕ ਮੈਂ ਸੂਟ ਹੋਰ ਲੈਣਾ, ਇੱਕ
ਫਰੋਜੀ ਜਿਹਾ ਕਰਨਾ,
ਪਰ ਉਹ ਕੱਢਦਾ ਬਲੂ।
ਸੂਟਾਂ ਦੀ ਲੈਣੀ ਹੈ।
ਇੱਕ ਆ ਬਲੈਕ ਆ।
ਹੂੰ
ਮੈਨੂੰ ਦਿਖਾਈ ਤਾਂ
ਵੰਸ਼ ਕੈਂਚੀ ਫੜਾ।
ਜੁੱਤੀ ਜਾਂ ਆਹ।
ਕੈਂਚੀ ਇਹਦੇ ਵਿੱਚ ਪਈ ਸੋਰੀ, ਰੱਖੀ ਹੈ ਥੱਲੇ ਜੀ।
ਆਹ ਤਾਂ ਪਹਿਲਾਂ ਇੱਧਰ ਰੱਖ ਦਿੰਦੇ, ਵਿੱਚ ਨਾ ਲੱਗ ਜਾਣਾ ਰੇਟ ਦਾ।
ਹਾਂ, ਇੰਨਾ ਤਾਂ ਕੋਲੇ ਅਸੀਂ ਵੀ ਨਹੀਂ ਵੀ ਤੈਨੂੰ ਉਹਦੇ ਵਿੱਚ ਰੇਟ ਦੇ ਦੂੰਗੇ।
ਨਹੀਂ
ਆ ਲੈ,
ਉਹ
ਹਾਂ ਲੈ ਘਟਾ ਦੂੰਗੇ, ਵਾਧਾ ਹੁੰਦੀ ਨਹੀਂ।
ਕੈਂਚੀ ਆ ਫੜ ਲੈ।
ਵਿੱਕੀ ਸਿੰਘ ਆਪਣਾ ਬੈਲਟ ਦੇਖ ਲੈਣੀ ਤੀ ਕਰਨ ਨੇ ਵੀ ਹੁਣ ਇਕੱਠੀ ਓ ਲਾਉਣੀ ਆ।
ਉਹ ਨਾਲ ਕੋਈ ਨਹੀਂ ਲੱਗਣ ਦੇ।
ਕਿਆ ਨਾਮ ਪੰਜਾਬੀ ਸੀ।
ਹੂੰ।
ਮੈਨੂੰ ਨਾ ਸੈਂਡਲਾਂ 'ਚ ਦਿਖਾਈ ਤਾਂ ਬੜਾ ਸਾਈਜ਼ ਆ ਲੈਣੀ ਇਹਨਾਂ ਨੇ।
ਨਹੀਂ
ਨਾ ਲੈ।
ਅੱਛਾ ਠੀਕ ਆ।
ਹਾਂਜੀ।
ਵਿੱਕੀ ਸਿੰਘ ਜਿਹੜਾ ਮੈਂ ਨਾ ਹੁਣ ਸੂਟ ਪਾਉਣਾ ਹੈ ਉਹਦਾ ਰੰਗ ਇਹੋ ਜਿਹਾ ਨਹੀਂ, ਇਹੀ ਰੰਗ ਤਾਂ
ਨਹੀਂ, ਇਹੋ ਜਿਹਾ ਨਹੀਂ ਹੈਗਾ। ਨਹੀਂ, ਇਹੋ ਜਿਹਾ ਨਹੀਂ। ਮੈਨੂੰ ਕਿਆ ਪਤਾ ਹੁਣ ਤਾਂ ਕਿਹੜਾ ਪਾਉਣਾ।
ਇਹਦੇ ਵਿੱਚ ਮਲਟੀ ਸ਼ੇਡ ਨੇ, ਇਹਦੇ ਵਿੱਚ ਕਲਰ ਹੈਗੇ ਨੇ ਸਾਰੇ, ਜਿਹਨਾਂ ਨਾਲ ਮਰਜ਼ੀ ਪਾ ਲਓ।
ਹੁਣ ਮੈਚ ਹੁੰਦਾ ਜਿਵੇਂ ਹੁਣ ਜਿਹੜਾ ਪਾਇਆ ਉਹਦਾ ਮੈਚ।
ਹਾਂ, ਇਹਦੇ ਨਾਲ ਮੈਚ ਹੁੰਦਾ ਹੈ।
ਉਹਦਾ ਰੰਗ ਵੀ ਇਹੋ ਜਿਹਾ ਹੀ ਹੈ। ਵੈਸੇ ਇਹ ਜੁੱਤੀ ਹੀ ਆ ਵੀ ਠੀਕ ਹੀ ਹੈ।
ਜੁੱਤੀ ਤਾਂ ਬਹੁਤ ਸੋਹਣੀ ਹੈ ਤੁਹਾਡੇ ਹੱਥ 'ਚ ਜਿਹੜੀ ਆ, ਲੈ ਲਓ। ਆ ਵੀ ਲੈ ਲਓ ਇੱਕ ਪਿਆਰੀ।
ਪੰਜਾਬੀ ਨਹੀਂ ਦੇਖਦੀ ਆ ਫਿਰ ਸੋਚਦੀ ਆ।
ਹੂੰ।
ਆਹ ਆ ਵੀ ਸੋਹਣਾ।
ਆਹੋ ਜਿਹਾ ਦਿਖਾ ਵਾਈਟ ਚ। ਆ ਨਹੀਂ ਮੈਂ ਲੈਣੀ ਆ ਤਾਂ ਮੇਰੇ ਕੋਲ ਪਈ ਐ। ਆ ਕਿਆ ਇੱਧਰ ਆ ਲੈ
ਚੱਪਲਾਂ ਕੱਢ ਕੇ ਖੜ ਗਈ ਇਹ ਲੈ।
ਦੇਖ ਤਾਂ ਪਾ ਕੇ ਪਾ ਲਾ, ਵੀਰੇ ਨੇ ਐਂ ਦੇ ਦੇਣੀ ਆ ਤਾਂ।
ਇਹਨੇ ਕਿਹਾ ਦਸ ਮਿੰਟ ਰੱਖਣੀ ਆ, ਪਤਾ ਨਹੀਂ। ਨਹੀਂ।
ਨਹੀਂ ਇਹ ਤਾਂ ਵੀਰੇ ਨੇ ਐਂ ਦੇ ਦੇਣੀ ਆ, ਉਹ ਕੰਨਿਆ ਦੇਵੀ ਨੂੰ ਦੇ ਦਿੰਦੇ ਆ ਨਾ।
ਆਹ ਲੈ।
ਉਹ ਦੂਆ ਪੈਰ ਦੇ ਤਾਂ ਹੀ ਪਤਾ ਲੱਗੂਗਾ, ਦੋਨਾਂ ਚ ਪਾ ਕੇ ਦੇਖੂੰਗੀ।
ਹਾਂ।
ਵਾਈਟ ਹੈ ਲੈਣਾ ਹੁਣ।
ਨਹੀਂ ਫਰੋਜੀ ਨਾਲ ਵਾਈਟ ਨਹੀਂ ਉੱਠਦਾ, ਅੱਗੇ ਮੈਂ ਵਾਈਟ ਜੁੱਤੀ ਲੈ ਗਈ ਬਾਈ।
ਆ ਗਈਆਂ ਕਹਿੰਦੀ ਆਉਣੀ ਤੇ ਤਾਂ ਮੈਨੂੰ ਦਿਖਦੀ ਤੇ ਤੇਰੇ ਹਾਲਾਤ ਵੀ ਆਉਣੀ ਆ।
ਨਹੀਂ, ਵਾਈਟ ਨਹੀਂ।
ਨਹੀਂ, ਇਹ ਵੀ ਨਹੀਂ ਚੱਲਣਾ ਹੈਗਾ ਯਾਰ। ਹਾਂ,
ਉਹ ਫਿਰ ਆਹ ਲੈ ਲਓ ਗ੍ਰੇ ਵਾਲਾ।
ਜਾਸਮੀਨ, ਮੈਂ ਕਰਦੀ ਹਾਂ ਦੋ ਮਿੰਟ ਤੱਕ, ਮੈਂ ਭਾਂਬਰੀ ਨੂੰ ਜਾ ਰਹੀ ਹਾਂ। ਹਾਂ ਠੀਕ ਆ ਵਿੱਕੀ।
ਬਲੈਕ ਜਿਹਾ ਲੈਣਾ।
ਨੌ ਕਿਵੇਂ ਲੈਂਦੀ ਆ ਤੂੰ?
ਸੁਣਦੇ ਨਹੀਂ ਜੀ। ਆਹ ਠੀਕ ਆ, ਚੰਗਾ।
ਪੈਸੇ ਦੇ ਆਪੇ ਹੁਣ ਚੱਲ ਮੇਰੇ ਕੋਲ।
ਆ ਤਾਂ ਬਹਾਨਾ ਤਾਂ ਘਰ ਵੀ ਨਾ ਲੈਂਦੀ ਆ।
ਬਸ ਠੀਕ ਆ ਨਾ, ਗੱਲ ਠੀਕ ਆ ਨਾ?
ਹੋ ਗਿਆ,
ਨਾ ਨਾ, ਇਹ ਤਾਂ ਘਰ ਵੀ ਨਾ ਲੈਂਦੀ
ਨਾ ਗੱਲ ਹੋ ਗਈ ਨਾ,
ਹੋ ਗਈ,
ਮੈਂ।
ਲੈਣਾ ਲੈ, ਨਹੀਂ ਰਹੇ ਰਹਿਣ ਦੇ ਆਪਣੇ ਭਾਈ, ਤੇਰੀ ਮਰਜ਼ੀ ਆ।
ਹੁਣ ਤਾਂ ਹੋ ਗਈ ਗੱਲ।
ਹਾਂ
ਨਹੀਂ, ਘਰ ਵੀ ਨਾਮ ਲੈਂਦੀ, ਅੱਗੇ ਤਾਂ ਕਦੇ ਨੋਟ ਨਹੀਂ ਕਰਿਆ ਜਾਣ ਕੇ।
ਬਸ ਗੱਲ ਵਾ ਹੋ ਗਿਆ ਗੱਲ ਜਿਹੜਾ ਬਾਹਰ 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 ਤਾਂ ਬਾਹਰ ਹੈ, ਘਰ ਘਰ ਆ।
ਖੜ ਜੋ, ਮੈਂ ਦੀਦੀ ਨੂੰ ਫੋਨ ਕਰ
ਨਿੱਕੀ ਚੀਜ਼ ਫੜ ਹੋ ਜਾਂਦੀ ਆ।
ਹਾਂ
ਜਾਣ ਕੇ ਵੀ ਪੈਸੇ ਨਾ ਦੇਣੇ ਪੈਸੇ ਨੇ।
ਬਸ ਆਪਣਾ ਆਪਣਾ ਹੀਲਾ ਆਪ ਕਰੋ ਭਾਈ।
ਨਹੀਂ, ਆ ਨਹੀਂ ਲੈਣਾ।
ਹੋਰ ਠੀਕ ਆ ਫਿਰ,
ਇਹਦਾ ਇੱਕ ਹਾਂ ਭਰਾ ਮੇਰਾ ਇੱਕ ਸਿਰਫ ਕੁੜੀ ਦੇ ਬੂਟ ਚੇਂਜ ਕਰਨ ਵਾਸਤੇ ਆਏ ਤੇ ਗਾਂ ਤੇ ਗਾਂ ਸੈਂਡਲ ਦੋ। ਹਾਂ, ਉਹਦੇ ਬਾਅਦ ਇੱਕ ਆ ਹੋ ਗਿਆ ਸੈਂਡਲਾਂ ਦਾ ਜੋੜਾ, ਬਸ ਗਾਂ ਤੇ ਗਾਂ ਕੰਮ ਵੱਧ ਹੀ ਜਾਂਦਾ।
ਨਾ ਦੋ ਸੈਂਡਲ।
ਰਹਿਣ ਦੇ ਪੁੱਤ, ਗੰਦੇ ਹੋ ਜੂਗੇ। ਉਹ ਬੂਬੇ ਕਾਈ ਹੋ ਜਾਣੀ ਤੇਰੀ।
ਕੀ ਪ੍ਰਾਈਸ ਹੈ ਇਹਦਾ?
ਓਏ
ਪ੍ਰਾਈਜ਼ ਨਾ ਪੁੱਛਿਆ ਕਰੋ।
ਲੈ,
ਓਏ
ਉਹ ਲੈ ਲਿਆ ਮੈਂ, ਲੈ ਜਾ ਕਰੋ,
ਅੱਛਾ, ਇਹ ਕਹਿੰਦਾ ਫ੍ਰੀ ਲੈ ਜਾ।
ਅੱਛਾ ਹੂੰ
ਪ੍ਰਾਈਜ਼ ਨਾ ਪੁੱਛਿਆ ਕਰੋ।
ਠੀਕ ਹੈ,
ਚਲੋ ਦੇਖਦੇ ਹਾਂ।
ਉਹ ਵੀ ਠੀਕ ਹੈ।
ਹੋਰ ਗਿਆ
ਸੈਂਡਲ ਸੁੰਡਲ ਦੇ ਅੱਗੇ ਪਿੱਛੇ ਹੋਏ ਸਾਰੇ, ਪੰਜਾਬੀ ਜੁੱਤੀਆਂ ਵੀ ਪਈਆਂ।
ਨੋ
ਬਸ ਸ਼ੁਕਰ ਆ।
ਬਸ
ਚੱਲ ਦੇ ਦੇ ਪੇਮੈਂਟ, ਮੈਂ ਚੱਲਦਾ ਗੱਡੀ ਕੋਲ ਨੂੰ। ਠੀਕ ਆ, ਓਕੇ।
ਨਾ ਮੈਨੂੰ ਪਤਾ ਤਾਂ।
ਆ ਪਤੰਗ ਦੇਖ ਲੈਨੇ ਬਾਹਰ ਪਏ। ਤੈਂ ਕਿਆ ਕਰਨੇ ਆ?
ਟੰਗ ਰਹੋ ਪਤੰਗ ਲੈ ਲਾ, ਲੈ ਲਾ।
ਹਾਂ,
ਆ ਵੀ ਲੈਣੀ।
ਛੋਟਾ ਜਿਹਾ ਪਤੰਗ ਉਡਾਉਣਾ।
ਚੁੱਪ ਕਰ।
ਚਲੋ ਠੀਕ ਆ ਜੀ, ਮਿਲਦੇ ਆ ਫਿਰ।
ਬੈਲਟ ਲੈਣੀ ਹੈ ਤੁਸੀਂ ਹੁਣ?
ਨਹੀਂ ਨਹੀਂ ਬਸ।
ਕਰ ਦੂੰਗੀ ਇਹਦੀ ਤਾਂ ਮੈਂ ਪੇਮੈਂਟ ਗਾਹਾਂ ਕਰਾ ਲੂੰਗੀ ਥੋਤੇ।
ਉਹ ਨਾ ਨਾ ਕੋਈ ਨਹੀਂ।
ਬੈਲਟ ਕੀ ਰੇਟ ਆ?
ਇਹ ਸਾਢੇ ਚਾਰ
ਦੇਖ ਲੈ ਵੀਰੇ, ਇੱਥੇ ਕਰਨੀ, ਇੱਥੇ ਕਰ ਲੈ, ਕਿ ਕਹਾਂ ਜ਼ਿਆਦਾ ਨਾ।
ਸਾਢੇ ਚਾਰ ਸੌ ਦੀ।
ਉਹ ਕਹਿੰਦਾ ਆਪਣੀ ਪੇਮੈਂਟ ਕਰ ਦੇ, ਕਹਿੰਦਾ ਗਾ ਜ਼ਿਆਦਾ ਭੱਜ ਜਾਣਾ।
ਗੱਲ ਉਹਦੀ ਸੋਲਾਂ ਇੰਨੇ ਸਹੀ ਹੈ। ਆਹ ਠੀਕ ਹੈ।
ਇਹ ਤਾਂ ਗੁੱਚੀ ਦੀ ਆ, ਇੰਨੀ ਮਹਿੰਗੀ ਬ੍ਰਾਂਡ ਵਾਲੀ ਬੈਲਟ ਨਹੀਂ ਲਾਈ ਦੀ ਹੁੰਦੀ।
ਹਾਂ, ਇਹ ਤਾਂ ਚਾਰ ਸੌ ਦੀ ਹੈ।
ਉਹ ਚੱਲ ਜਿੰਨੇ ਦੀ ਵੀ ਹੈਗੀ ਆ,
ਠੀਕ ਠੀਕ ਜੀ, ਦੇ ਦੋ ਮੇਰੇ ਘਰ ਵਾਲੇ ਨੂੰ ਸਿੰਪਲ ਜੀ।
ਬ੍ਰਾਂਡ ਵਾਲੀ ਬੈਲਟ ਨਹੀਂ ਲਾਈ ਦੀ ਇੱਥੇ। ਸਿੰਪਲ ਵਾਲਾ ਤਾਂ ਕੋਈ ਕੰਮੇ ਨਹੀਂ। ਉਹ ਮੈਂ ਮੇਲੇ ਚੋਂ ਲੈ ਲੈਣੀ ਦੋ ਢਾਈ ਸੌ ਦੀ, ਉੱਥੇ ਮੇਲਾ ਲੱਗਿਆ ਪਿਆ, ਕੋਈ ਚੱਕਰ ਨਹੀਂ ਹੈਗਾ।
ਉਹ ਟੁੱਟ ਵੀ ਛੇਤੀ ਜਾਂਦੀ ਆ। ਆ ਤੂੰ ਲੈ ਲੈ ਤੂੰ ਬੈਲਟ, ਇਹਨਾਂ ਨੇ ਤਾਂ ਮੈਨੂੰ ਪਤਾ ਲੈ ਲੈਣੀ, ਘਰ ਜਦ ਪਾਉਣੀ ਆ, ਕੱਪੜੇ ਮੰਗਣੇ ਪਏ ਮੈਂ ਤੈਨੂੰ ਕਹਿਣਾ।
ਉੱਧਰ ਪਤੰਗ ਮੰਗਦੀ ਆ, ਉਹਦਾ ਵੀ ਦੇਖ ਲੈ।
ਲੈ ਪਤੰਗ ਚੱਕ ਲਿਆ ਤੂੰ ਬਾਹਰੋਂ, ਚੱਕ ਲਿਆ।
ਠੀਕ ਹੈ ਜੀ, ਮਿਲਦੇ ਆ ਫਿਰ ਤੁਹਾਨੂੰ। ਕਿਆ ਲੈਣਾ, ਕਿਆ ਲੈਣਾ ਰੀਤ?
ਕੀ ਕਿੱਥੇ ਰੱਖੀ ਆ ਮੈਂ?
ਇੱਧਰ ਦੱਸ ਪਹਿਲਾਂ। ਪਤੰਗ ਲੈ ਕੇ ਹਟੀ ਜੀ ਇਹ। ਇੱਧਰ ਮੂੰਹ ਕਰ। ਉਹ ਬੂਬੇ ਆ ਗਏ ਜੀ ਇੱਧਰ। ਇੱਥੇ ਪੈਂਟ ਕੋਟ ਕਰਨ ਦੇ ਵਿੱਚ ਦਿੱਤੇ ਹੋਏ ਆ ਜੀ, ਉਹ ਕਰਨ ਵਾਸਤੇ ਡਰਾਈ ਕਲੀਨ ਵਿੱਚੇ ਬਾਈ ਦਾ। ਰੀਤ ਆ ਕੌਣ ਛੋਟਾ ਭੀਮ ਭੂਮ ਰਹੀ ਤਾਂ ਦੇਖਣ ਤੇ ਛੱਡੇਗੀ।
ਕੱਪੜੇ ਲੈਣੇ।
ਹੋਰ ਕਾਰਟੂਨ ਖੇਲੀ ਜਾਂਦੀ, ਦੇਖੀ ਜਾਂਦੀ ਹੈ ਤਾਂ।
ਕਲੀਨ ਨਾਲ
ਪੈਂਟ ਕੋਟ ਜੀ ਦੋਹੇ ਡਰਾਈ ਕਲੀਨ ਹੋ ਗਏ, ਹੁਣ ਪੈਣੇ ਸਾਲ ਬਾਅਦ ਹੈ। ਕਿਆ ਭੁੱਲਿਆ ਜੀ?
ਫੋਨ ਵੱਜੀ ਜਾਂਦਾ।
ਵੱਜੀ ਜਾਣ ਤੇ ਜੈਸਮੀਨ ਹੋਣੀ ਆ। ਜੈਸਮੀਨ ਕਹਿੰਦੀ ਤੀ ਫੋਨ ਕਰਨ ਨੂੰ, ਤਾਂ ਕਹਿ ਨਹੀਂ ਤੁਹਾਨੂੰ।
ਡਿੱਗੀ ਖੋਲਦਾ।
ਡਿੱਗੀ ਤਾਂ ਮੈਂ ਖੋਲਤੀ ਤੀ ਆਪਣੇ ਆਪ ਚ। ਖੜ ਜਾ ਰੀਤ, ਗੱਡੀ ਨਾਲ ਨਾ ਲੱਗ ਪੁੱਤ। ਚੱਲ ਖੋਲ।
ਉਹਨੇ ਦੇਖੋ ਚੱਪਲਾਂ ਪਾਈਆਂ ਨਾਨਕਿਆਂ ਨੂੰ ਜਾਣ ਲਈ।
ਐਕ ਨਹੀਂ ਹੁੰਦਾ ਫਿਰ। ਹਲਾ ਕੋਟ ਵੀ ਟੰਗ ਦੇ ਉੱਥੇ ਨੂੰ।
ਮੇਰੇ ਤੇ ਟੰਗ ਨਹੀਂ ਹੋਣੇ ਜੀ ਕਿ ਮੈਂ ਟੰਗੂਗੀ
ਕਿਉਂ ਨਹੀਂ ਉਹ ਉਹਦੇ ਚ ਫਸਾ ਹੈਂਗਰ ਚ, ਜਿੱਥੇ ਸੀਟ ਫਸਾਈ ਵੀ ਆ। ਇਹਦਾ ਇਹਦਾ ਲੋਕ ਉੱਥੇ ਫਸਾ ਦੇ, ਦੂਏ ਦਾ ਇੱਧਰਲੀ ਸਾਈਡ ਫਸਾ ਦੇ। ਚੱਲ ਬਸ ਸੁਰਚ ਕਰ ਲਾ ਉਹਨੂੰ ਪਹਿਲਾਂ, ਘੁਮਾ ਤਾ ਲਾ ਉੱਪਰ ਤੇ ਯਾਰ ਉਹਨੂੰ।
ਯਾਰ। ਠੀਕ ਤਾਂ ਉਹ
ਕਿੱਥੇ ਠੀਕ ਤਾਂ ਲੈ, ਉਹ ਫੇਰ ਘੁੰਮ ਗਿਆ। ਕਾਲੀ ਮੂਹਰੋਂ ਟੋਏ ਹੁੰਦੇ, ਤੈਨੂੰ ਕਿਹਾ ਵੀ ਹੱਥ ਨਾਲ ਘੁਮਾ ਲਾ ਉਹਨੂੰ, ਸਹੀ ਕਰ ਲੈ।
ਹਾਏ
ਹਾਏ ਸਾਲਿਆਂ ਨੂੰ ਅਕਲ ਪਤਾ ਨਹੀਂ ਕਦ ਆਉਣੀ ਹੈ ਕਦ ਨਹੀਂ। ਇੱਥੇ ਹਾਂ ਘੁੰਮਦਾ ਨਹੀਂ ਉੱਥੇ ਲੈ।
ਘੁੰਮਦਾ ਹੀ ਨਹੀਂ।
ਉਹਨਾਂ ਨੇ ਪਤਾ। ਇੱਕ ਮਿੰਟ ਫੜ ਕੈਮਰਾ, ਕੈਮਰਾ ਫੜ ਪਹਿਲਾਂ, ਦੇਖਣ ਤੇ ਤਾਂ ਸਹੀ ਵੀ ਹੋਇਆ ਵਾ ਕਿਆ ਇਹਨੂੰ। ਇਹਨੇ ਐ ਘੁੰਮਣ ਵਾਲਾ।
ਤੁਸੀਂ ਵੀ ਮੈਨੂੰ ਖਿਜੀ ਗਏ।
ਰੀਤ ਪਤੰਗਾਂ ਦੇ ਪੈ ਗਈ ਤੈਨੂੰ ਪੁੱਤ, ਪਹਿਲਾਂ ਕੋਟ ਪੈਂਟ ਤਾਂ ਟਿਕਾਣੇ ਲਗਾ ਲੈਣ ਦੇ। ਲੈ ਓਹੋ, ਕੱਪੜੇ ਸਾਰੇ ਗੰਦੇ ਹੋ ਗਏ।
ਕੁੜਤਾ ਵੀ
ਪਹੁੰਚ ਗਏ ਜੀ ਭਾਮੀਆਂ ਸਾਹਿਬ ਤੇ ਸੰਦੀਪ ਕਹਿੰਦੀ ਵੀ ਪਹਿਲਾਂ ਗੁਰੂ ਘਰ ਜਾਣਾ। ਤੇ ਹੈਲੋ ਆਂਦਾ ਕਿ ਟਿੱਡੀ ਜੀ ਕਰਦੀ ਕਿਆ ਹੈ, ਗੁਰਦੁਆਰੇ ਜਾਣਾ। ਕੀ ਤਾਂ ਚੱਕ ਲੈ ਦੇਸੀ ਬਸ, ਪਤਾ ਨਹੀਂ ਕਿੱਥੇ ਆ ਦਿਮਾਗ। ਇੱਕ ਮਿੰਟ ਚੱਲ।
ਉੱਪਰ ਨਹੀਂ ਚੱਲ।
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਸਭ ਪਰ ਕਿਰਪਾ ਰੱਖੀ, ਸਭ ਨੂੰ ਚੜ੍ਹਦੀ ਕਲਾ ਚ ਰੱਖੀ, ਦਿਨ ਦੁੱਗਣੀ ਤੇ ਰਾਤ ਚੌਗੁਣੀ ਬਖਸ਼ੀ ਸਭ ਨੂੰ ਤਰੱਕੀ।
ਇਹਦੀ ਟੋਪੀ ਲੋਟ ਕਰਨੇ ਵਾਲੀ, ਦੇਖੀ ਕਿਆ ਕਰਦੀ।
ਹਾਂ
ਤੇ ਤੇ ਕੀ ਨਹੀਂ ਚੱਲ ਹੁੰਦਾ।
ਬਸ ਇਹਨਾਂ ਨੇ ਉਰੇ ਲਿਖ ਕੇ ਲਾਇਆ ਵਾ, ਪਰ ਟੋਪੀ ਦੂਈ ਹੈ ਵੀ ਟੋਪੀ ਸਿਰ ਪਰ ਨਹੀਂ ਲੈਣੀ ਹੈਗੀ।
ਇਹਦਾ ਸਕਾਪ ਘਰੇ ਰਹਿ ਗਿਆ ਹੁਣ। ਸਕੂਲ ਨੂੰ ਅੱਜ ਇਹ ਟੋਪੀ ਲੈ ਕੇ ਗਈ ਸੀ। ਹਾਲਤ ਤਾਂ ਦੇਖ ਲਓ ਇਹਦੀ।
ਚਲੋ
ਨਹੀਂ ਚਲਾਉਣਾ।
ਚਲੋ, ਵਾਹਿਗੁਰੂ ਵਾਹਿਗੁਰੂ ਸਤਿਨਾਮ
ਮੱਥਾ ਟੇਕੋ, ਮੱਥਾ ਟੇਕ ਪਿੱਛੇ।
ਵਾਹਿਗੁਰੂ ਸੱਚਾ ਪਾਤਸ਼ਾਹ, ਸੁੱਖ ਰੱਖਿਓ
ਉਹਦੇ ਪਾਣੀ ਦੇ ਵਿੱਚ ਪਾਣੀ।
ਮਹਾਰਾਜ, ਧੰਨਵਾਦ।
ਇਹ ਤਾਂ ਤੁਹਾਨੂੰ ਇਹਨੂੰ ਪਤਾ ਹੋਵੇ ਵੀ ਉਰੇ ਪੈਸੇ ਹੋਣੇ।
ਹੂੰ ਤੇ ਉਦੋਂ ਹੱਥਾਂ ਦੇ ਵੀ ਮੈਂ ਵੀ ਕਰ ਲਵਾਂ ਹੱਥ ਸੱਚਾ ਜੀ। ਵਾਹਿਗੁਰੂ।
ਚਲੋ ਦਰਦ ਹੁਣ ਤਾਂ ਦੋਨੇ ਮੂੜੀਆਂ ਤਾਰ ਲਓ।
ਮਹਾਰਾਜ ਸੱਚਾ ਪਾਤਸ਼ਾਹ
ਗੁੱਡ ਗਰਲ।
ਸੁੱਖ ਰੱਖਿਓ। ਪਾਣੀ ਇੱਧਰਲੀ ਸਾਈਡ ਆ। ਧੰਨ ਹੋ, ਧੰਨ ਹੋ ਮੀਰੀ ਪੀਰੀ ਦੇ ਮਾਲਕ, ਧੰਨ ਵਾਹਿਗੁਰੂ ਸੱਚਾ ਪਾਤਸ਼ਾਹ, ਸਭ ਪਾਸੇ ਰੱਖਿਓ ਸੁੱਖ। ਧੰਨ ਸ੍ਰੀ ਗੁਰੂ। ਇਹ ਹੈਗਾ ਜੀ ਅੱਜ ਦਾ ਹੁਕਮਨਾਮਾ। ਮਹਾਰਾਜ ਜੁਗੋ ਜੁਗੋ ਟਲ। ਵਾਹਿਗੁਰੂ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ ਲਾ ਲੈ ਮਾਲਕਾ, ਆਪਣੀ ਚਰਨੀ ਜੀ।
ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਸਭ ਨੂੰ ਚੜ੍ਹਦੀ ਕਲਾ 'ਚ ਰੱਖੀ ਜੀ। ਇੱਕ ਇਹ ਰੁੱਖ ਹੈ ਜੀ ਉਰੇ, ਕਹਿੰਦੇ ਤਾਂ ਵੈਸੇ ਅਣਜਾਣਾ ਰੁੱਖ ਆ ਸਾਰੇ ਉਰੇ ਜਿੰਨੇ ਵੀ ਹੈਗੇ ਆ। ਇਹਦੇ 'ਚ ਨੂੰ ਜੀ ਬੱਚੇ ਨੂੰ ਲਿਖਾਉਂਦੇ, ਜਿਹੜਾ ਬੱਚਾ ਤਕੜਾ ਨਹੀਂ ਹੁੰਦਾ, ਕਮਜ਼ੋਰ ਰਹਿੰਦਾ, ਤੇ ਵਾਹਿਗੁਰੂ ਦੀ ਕਿਰਪਾ ਨਾਲ ਤਕੜਾ ਹੋ ਜਾਂਦਾ। ਤੇ ਇੱਧਰ ਬਾਗਬਾਨੀ। ਸਤਿਗੁਰ ਨਾਨਕ ਪ੍ਰਗਟਿਆ, ਮਿੱਟ ਧੁੰਦ ਜਗ ਚਾਨਣ ਹੋਇਆ, ਗਿਆ ਅੰਧੇਰਾ ਬਿਨਸਿਆ। ਸਤਿਨਾਮ ਸ੍ਰੀ ਵਾਹਿਗੁਰੂ।
ਆਪਣੀ ਚਰਨੀ ਜੀ
ਸਤਿਨਾਮ ਵਾਹਿਗੁਰੂ ਜੀ।
ਆਪਣੀ ਚਰਨੀ ਜੀ ਲਾ ਲੈ
ਸਤਿਨਾਮ ਸ੍ਰੀ ਵਾਹਿਗੁਰੂ ਜੀ। ਧੰਨ ਮਹਾਰਾਜ।